ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਛੋਟਾ ਜਿਹਾ ਉਪਾਅ, ਲੌਂਗ, ਕਪੂਰ ਤੇ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਕਈ ਲੋਕ ਸਾਨੂੰ ਦੁਸ਼ਮਣ ਦੀ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਨੇ, ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਇਹ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਉਪਾਅ ਨੂੰ ਕਰਨ ਦੇ ਨਾਲ ਹੀ ਤੁਰੰਤ ਦੂਰ ਹੋ ਜਾਣਗੀਆਂ। ਕਿਉਂਕਿ ਲੌਂਗ, ਕਪੂਰ ਤੇ ਕਾਲੀ ਮਿਰਚ ਦਾ ਜੋ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਆ ਤੁਹਾਡੇ ਲਈ, ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਕਰ ਸਕਦੇ ਹੋ, ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਹਾਨੂੰ ਇੱਕ ਵੀ ਰੁਪਇਆ ਖਰਚ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਇੰਨਾ ਸਧਾਰਨ ਤੇ ਸਰਲ ਉਪਾਅ ਜਿਹੜੀਆਂ ਵੀ ਚੀਜ਼ਾਂ ਦੇ ਨਾਲ ਕਰਨਾ, ਇਹ ਸਾਡੇ ਘਰ ਦੇ ਵਿੱਚ ਰਸੋਈ 'ਚ ਅਕਸਰ ਅਵੇਲੇਬਲ ਹੀ ਹੁੰਦੀਆਂ ਨੇ। ਲੌਂਗ ਤੇ ਕਪੂਰ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਬਣਾਏ ਗਏ ਪਾਠ ਪੂਜਾ ਵਾਲੇ ਸਥਾਨ ਜਾਂ ਮੰਦਿਰ ਦੇ ਵਿੱਚੋਂ ਹੀ ਮਿਲ ਜਾਵੇਗਾ ਤੇ ਕਾਲੀ ਮਿਰਚ ਜਿਹੜੀ ਉਹ ਤੁਹਾਡੀ ਰਸੋਈ ਦੇ ਵਿੱਚੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗੀ। ਕਿਉਂਕਿ ਜੋ ਅਸੀਂ ਘਰ ਦੇ ਵਿੱਚ ਖਾਣਾ ਬਣਾਉਂਦੇ ਆ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਕਾਲੀ ਮਿਰਚ ਦੀ ਵਰਤੋਂ ਵੀ ਕਰਦੇ ਹਾਂ। ਜਿਸ ਤਰ੍ਹਾਂ ਕਾਲੀ ਮਿਰਚ ਸਾਡੇ ਸਵਾਸਥ ਨੂੰ ਉੱਤਮ ਕਰਦੀ ਏ, ਸਾਡੀ ਨਜ਼ਰ ਦੋਸ਼ ਨੂੰ ਦੂਰ ਕਰਦੀ ਏ, ਤੇ ਉਸੇ ਤਰ੍ਹਾਂ ਹੀ ਕਾਲੀ ਮਿਰਚ ਦੇ ਨਾਲ ਜਦੋਂ ਅਸੀਂ ਇਹ ਉਪਾਅ ਕਰਾਂਗੇ ਨਾ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਸਾਡਾ ਦੁਸ਼ਮਣਾਂ ਤੋਂ ਵੀ ਛੁਟਕਾਰਾ ਸਾਨੂੰ ਮਿਲੇਗਾ ਤੇ ਸਾਡੇ ਉੱਪਰ ਕੀਤਾ ਕਰਾਇਆ ਵੀ ਦੂਰ ਹੋਵੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਉਪਾਅ ਲੈ ਕੇ ਆਏ ਆ ਨਾ, ਇਸ ਨੂੰ ਕਾਲੀ ਮਿਰਚ, ਲੌਂਗ ਤੇ ਕਪੂਰ ਦੇ ਨਾਲ ਕਰਨਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਉਪਾਅ ਹੈ। ਤੇ ਇਹ ਉਪਾਅ ਦੇ ਨਾਲ ਤੁਹਾਡੇ ਭਾਵੇਂ ਕਿੰਨੇ ਵੀ ਤਾਕਤਵਰ ਦੁਸ਼ਮਣ ਕਿਉਂ ਨਾ ਹੋਣ, ਉਹਨਾਂ ਦੀ ਆਕੜ ਸਾਰੀ ਦੀ ਸਾਰੀ ਹੀ ਨਿਕਲ ਜਾਵੇਗੀ ਤੇ ਉਹਨਾਂ ਦਾ ਕੀਤਾ ਕਰਾਇਆ ਵੀ ਤੁਹਾਡੇ ਤੋਂ ਦੂਰ ਹੋ ਜਾਵੇਗਾ, ਜਿਵੇਂ ਹੀ ਤੁਸੀਂ ਕਾਲੀ ਮਿਰਚ, ਲੌਂਗ ਤੇ ਕਪੂਰ ਦਾ ਇਹ ਉਪਾਅ ਵਿਸ਼ਵਾਸ ਦੇ ਨਾਲ ਕਰੋਗੇ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਕਾਰੋਬਾਰ ਹੈ ਨਾ, ਉਹ ਬਹੁਤ ਹੀ ਵਧੀਆ ਚੱਲਦਾ ਹੁੰਦਾ ਹੈ, ਪਰ ਉਹ ਅਚਾਨਕ ਹੀ ਕਾਰੋਬਾਰ ਸਾਡਾ ਰੁਕ ਜਾਂਦਾ ਹੈ। ਜਿਵੇਂ ਕਿ ਜਿੰਨਾ ਪੈਸਾ ਸਾਨੂੰ ਕਾਰੋਬਾਰ ਤੋਂ ਪਹਿਲਾਂ ਕਮਾਈ ਹੁੰਦੀ ਸੀ, ਇਨਕਮ ਹੁੰਦੀ ਸੀ, ਓਨੀ ਇਨਕਮ ਹੁਣ ਨਹੀਂ ਹੁੰਦੀ। ਸਾਡਾ ਬਹੁਤ ਜ਼ਿਆਦਾ ਬਿਜ਼ਨਸ ਹੈ ਜਿਹੜਾ ਉਹ ਘਾਟੇ ਦੇ ਵਿੱਚ ਅਚਾਨਕ ਹੀ ਚਲਾ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਸਾਡੇ ਉੱਪਰ ਹੁੰਦੀਆਂ ਨੇ ਨਾ, ਤੇ ਸਾਨੂੰ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਸਾਡੇ ਕਾਰੋਬਾਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਜਿਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ।
ਇਸੇ ਤਰ੍ਹਾਂ ਲੋਕ ਭਾਵੇਂ ਲੱਖ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾ ਲੈਣ, ਤੁਹਾਡੇ ਬਿਜ਼ਨਸ ਵਪਾਰ ਤੇ ਕਰਵਾ ਲੈਣ, ਕਾਰੋਬਾਰ ਤੇ ਪਰਿਵਾਰ ਤੇ ਕਰਵਾ ਲੈਣ, ਉਹਨਾਂ ਦਾ ਕੀਤਾ ਕਰਵਾਇਆ ਤੁਹਾਡੇ ਉੱਪਰ ਕਿਸੇ ਵੀ ਚੀਜ਼ ਦਾ ਕੋਈ ਵੀ ਪ੍ਰਭਾਵ ਨਹੀਂ ਪਾਵੇਗਾ। ਕਿਉਂਕਿ ਇਹ ਜਿਹੜਾ ਉਪਾਅ ਨਾ, ਇਹ ਉਪਾਅ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ ਕਿ ਜਿਵੇਂ ਹੀ ਤੁਸੀਂ ਕਰੋਗੇ ਉਵੇਂ ਹੀ ਤੁਰੰਤ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਇਸ ਉਪਾਅ ਨੂੰ ਘਰ ਦੇ ਵਿੱਚ ਕਰਨ ਦੇ ਨਾਲ ਨਾਲ ਜਿੱਥੇ ਵੀ ਤੁਹਾਡਾ ਵਪਾਰ ਹੈ ਜਾਂ ਫੈਕਟਰੀ ਹੈ, ਕੋਈ ਵੀ ਕਾਰੋਬਾਰ ਹੈ, ਬਿਜ਼ਨਸ ਹੈ, ਤੁਹਾਡੀ ਕੋਈ ਸ਼ਾਪ ਹੈ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ। ਕਿਉਂਕਿ ਜੇਕਰ ਸਾਡੇ ਵਪਾਰ, ਕਾਰੋਬਾਰ ਜਾਂ ਸ਼ਾਪ ਤੇ ਵੀ ਕਿਸੇ ਦਾ ਕੁਝ ਕੀਤਾ ਕਰਾਇਆ ਹੁੰਦਾ ਹੈ ਨਾ, ਤਾਂ ਉਹ ਵੀ ਤੁਰੰਤ ਦੂਰ ਹੋ ਜਾਂਦਾ ਹੈ। ਤੇ ਜਿਵੇਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡਾ ਕੰਮ ਹੈ ਜਿਹੜਾ ਪਹਿਲਾਂ ਦੀ ਤਰ੍ਹਾਂ ਇੱਕਦਮ ਠੀਕ ਹੁੰਦਾ ਚਲਾ ਜਾਵੇਗਾ। ਬਿਜ਼ਨਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ ਤੇ ਪ੍ਰੋਫਿਟ ਤੁਹਾਨੂੰ ਮਿਲਦਾ ਰਹੇਗਾ। ਇਸ ਦੇ ਨਾਲ ਨਾਲ ਇਸ ਉਪਾਅ ਦੀ ਇਹ ਇੱਕ ਖਾਸ ਗੱਲ ਕਿ ਇਹ ਜੇਕਰ ਕੋਈ ਦੋਸ਼ ਵੀ ਹੋਵੇ ਸਾਡੇ ਘਰ ਦੇ ਵਿੱਚ ਤਾਂ ਉਸ ਨੂੰ ਵੀ ਦੂਰ ਕਰਦਾ ਹੈ। ਜਿਵੇਂ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੁੰਦਾ ਹੈ ਤੇ ਜਾਂ ਫਿਰ ਜਿੱਥੇ ਤੁਸੀਂ ਵਪਾਰ ਕਰ ਰਹੇ ਹੋ, ਬਿਜ਼ਨਸ ਚਲਾਇਆ ਹੋਇਆ, ਸ਼ਾਪ ਜਾਂ ਫੈਕਟਰੀ, ਕੋਈ ਵੀ ਕਾਰੋਬਾਰ ਹੈ, ਉੱਥੇ ਕੋਈ ਵਾਸਤੂ ਦੋਸ਼ ਹੈ ਜਾਂ ਫਿਰ ਨਜ਼ਰ ਦੋਸ਼ ਹੈ, ਉਹ ਵੀ ਤੁਰੰਤ ਦੂਰ ਹੋ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਜਾਂ ਕਾਰੋਬਾਰ ਤੇ ਬਹੁਤ ਹੀ ਜ਼ਿਆਦਾ ਨੈਗੇਟਿਵ ਐਨਰਜੀ ਹੋ ਚੁੱਕੀ ਹੈ ਤਾਂ ਉਸ ਨੂੰ ਵੀ ਇਹ ਉਪਾਅ ਤੁਰੰਤ ਹੀ ਦੂਰ ਕਰ ਦੇਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਸਾਹਮਣੇ ਤੋਂ ਦੁਸ਼ਮਣ ਨੇ ਜਾਂ ਫਿਰ ਗੁਪਤ ਦੁਸ਼ਮਣ ਨੇ, ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕ ਪਾਸਾ ਕਰ ਜਾਣਗੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਲੋਕ ਪਰੇਸ਼ਾਨ ਨੇ ਨਾ, ਉਹ ਗੁਪਤ ਦੁਸ਼ਮਣਾਂ ਤੋਂ ਪਰੇਸ਼ਾਨ ਨੇ, ਕਿਉਂਕਿ ਜੇਕਰ ਕੋਈ ਸਾਹਮਣੇ ਤੋਂ ਦੁਸ਼ਮਣ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ ਤੇ ਅਸੀਂ ਇਹੀ ਸੋਚਦੇ ਹਾਂ ਕਿ ਅਸੀਂ ਇਸ ਦਾ ਸਾਹਮਣੇ ਤੋਂ ਤਾਂ ਕੁਝ ਨਹੀਂ ਕਰ ਸਕਦੇ, ਅਸੀਂ ਇਸ ਦਾ ਗੁਪਤ ਵਿਧੀ ਦੇ ਨਾਲ ਕੋਈ ਨਾ ਕੋਈ ਹੱਲ ਤਾਂ ਅਸੀਂ ਉਪਾਅ ਦੇ ਰਾਹੀਂ ਜ਼ਰੂਰ ਕਰ ਸਕਦੇ ਹਾਂ। ਜਿਹੜੇ ਗੁਪਤ ਦੁਸ਼ਮਣ ਹੁੰਦੇ ਨੇ, ਉਹ ਗੁਪਤ ਤਰੀਕੇ ਦੇ ਨਾਲ ਤਾਂਤਰਿਕ ਕਿਰਿਆਵਾਂ ਦੇ ਨਾਲ ਵਿਅਕਤੀ ਨੂੰ ਇੱਕਦਮ ਬਰਬਾਦ ਕਰਕੇ ਰੱਖ ਦਿੰਦੇ ਨੇ। ਉਹਨਾਂ ਦੇ ਉੱਪਰ ਕੋਈ ਨਾ ਕੋਈ ਜਾਦੂ ਟੂਣਾ ਕਰਵਾ ਦਿੰਦੇ ਨੇ, ਉਹਨਾਂ ਦੀ ਚੀਜ਼ ਦੇ ਵਿੱਚ ਕੁਝ ਨਾ ਕੁਝ ਮਿਲਾ ਕੇ ਜਾਂ ਫਿਰ ਉਹਨਾਂ ਨੂੰ ਪਿਲਾ ਦਿੰਦੇ ਨੇ ਜਾਂ ਖਵਾ ਦਿੰਦੇ ਨੇ। ਇਸ ਉਪਾਅ ਨੂੰ ਕਰਦੇ ਸਮੇਂ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਹਰ ਇੱਕ ਵਿਅਕਤੀ ਤੇ ਤੁਸੀਂ ਅੰਧ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ ਨਾ, ਉਹ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ। ਤੇ ਦੂਸਰੀ ਚੀਜ਼ ਜਿਸ ਦੀ ਅਸੀਂ ਗੱਲ ਕਰਨ ਲੱਗੇ ਹਾਂ ਕਿ ਜਿਹੜੇ ਦੁਸ਼ਮਣ ਹੁੰਦੇ ਆ ਨਾ, ਉਹ ਦੋਸਤ ਦੇ ਰੂਪ ਦੇ ਵਿੱਚ ਵੀ ਆ ਕੇ ਸਾਡੇ ਤੇ ਵਾਰ ਕਰ ਸਕਦੇ ਨੇ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਇਸ ਉਪਾਅ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਰਨਾ ਤੇ ਕਿੰਨੀ ਵਾਰ ਲਗਾਤਾਰ ਕਰਨਾ, ਕਿਹੜੇ ਸਮੇਂ ਕਰਨਾ, ਕਿਹੜੇ ਦਿਨ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਜਿਸ ਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਲੇਡੀਜ਼, ਜੈਂਟਸ ਜਾਂ ਕੋਈ ਲੜਕਾ ਲੜਕੀ ਆ, ਉਹ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੀ ਕੋਈ ਦਿਨ ਵਾਰ ਦੀ ਬੰਦਿਸ਼ ਨਹੀਂ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦੀ ਹੈ ਕਪੂਰ ਦੀ ਛੋਟੀ ਜਿਹੀ ਟਿੱਕੀ। ਜੇਕਰ ਤੁਹਾਡੇ ਕੋਲ ਵੱਡਾ ਕਪੂਰ ਦੀ ਵੱਡੀ ਟਿੱਕੀ ਹੈ ਨਾ, ਤੁਸੀਂ ਉਸ ਨੂੰ ਤੋੜ ਕੇ ਛੋਟੀ ਜਿਹੀ ਟਿੱਕੀ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀਆਂ ਨੇ ਦੋ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਇੱਕਦਮ ਸਾਬਤ ਹੋਣੀਆਂ ਚਾਹੀਦੀਆਂ ਨੇ ਤੇ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੇ ਨੇ ਚਾਰ ਲੌਂਗ। ਜਿਹੜੇ ਚਾਰ ਲੌਂਗ ਤੁਸੀਂ ਲੈਣੇ ਆ ਨਾ, ਉਹ ਵੀ ਤੁਸੀਂ ਫੁੱਲ ਵਾਲੇ ਲੈਣੇ ਆ ਤੇ ਉਹ ਬਿਨਾਂ ਫੁੱਲ ਤੋਂ ਟੁੱਟੇ ਫੁੱਟੇ ਲੌਂਗ ਤੁਸੀਂ ਨਹੀਂ ਲੈਣੇ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜੇ ਲੌਂਗ ਤੇ ਕਾਲੀ ਮਿਰਚ ਉਹ ਬਿਲਕੁਲ ਸਹੀ ਤੇ ਸਾਬਤ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਜੋ ਕਪੂਰ ਦਾ ਤੁਸੀਂ ਟੁਕੜਾ ਲੈਣਾ ਹੈ, ਉਹ ਤੁਸੀਂ ਟੁੱਟਿਆ ਹੋਇਆ ਟੁਕੜਾ ਵੀ ਲੈ ਸਕਦੇ ਹੋ, ਕਿਉਂਕਿ ਕਈ ਵਾਰ ਸਾਡੇ ਘਰ ਦੇ ਵਿੱਚ ਵੱਡੀ ਕਪੂਰ ਦੀ ਟਿੱਕੀ ਹੁੰਦੀ ਹੈ ਤਾਂ ਉਸ ਨੂੰ ਅਸੀਂ ਤੋੜ ਕੇ ਛੋਟੇ ਜਿਹਾ ਹਿੱਸਾ ਲੈ ਕੇ ਵੀ ਉਸ ਦਾ ਅਸੀਂ ਇਸਤੇਮਾਲ ਕਰ ਸਕਦੇ ਹਾਂ। ਇੱਕ ਕਪੂਰ, ਦੋ ਕਾਲੀ ਮਿਰਚ ਤੇ ਚਾਰ ਫੁੱਲ ਵਾਲੇ ਲੌਂਗ, ਇਹ ਤੁਸੀਂ ਸੱਤ ਚੀਜ਼ਾਂ ਲੈ ਲੈਣੀਆਂ ਨੇ। ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ ਕਿ ਇੱਕ ਮਿੱਟੀ ਦਾ ਤੁਸੀਂ ਦੀਵਾ ਲੈ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਜੇਕਰ ਸਾਫ਼ ਸੁਥਰਾ ਦੀਵਾ ਪਿਆ ਹੋਇਆ ਤਾਂ ਤੁਸੀਂ ਉਹ ਲੈ ਸਕਦੇ ਹੋ, ਤੇ ਜੇਕਰ ਦੀਵਾ ਨਹੀਂ ਹੈ ਤਾਂ ਤੁਸੀਂ ਕੋਈ ਕਟੋਰੀ, ਪਲੇਟ, ਕਿਸੇ ਵੀ ਧਾਤੂ ਦੀ ਕਟੋਰੀ, ਪਲੇਟ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਸਥਾਨ, ਮੰਦਰ ਬਣਾਇਆ ਹੋਵੇਗਾ, ਉੱਥੇ ਤੁਸੀਂ ਲੈ ਕੇ ਬੈਠ ਜਾਣਾ। ਆਪਣੇ ਘਰ ਦੇ ਵਿੱਚ ਬਣੇ ਹੋਏ ਮੰਦਰ ਦੇ ਵਿੱਚ ਬੈਠ ਕੇ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਨਾ ਹੀ ਕੋਈ ਮੰਦਰ ਬਣਿਆ ਹੋਇਆ ਤੇ ਨਾ ਹੀ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ, ਉਹ ਇਸ ਉਪਾਅ ਨੂੰ ਜਿੱਥੇ ਬੈਠ ਕੇ ਪਰਮਾਤਮਾ ਦਾ ਨਾਮ ਜਪਦੇ ਆ, ਉਸ ਸਥਾਨ ਤੇ ਬੈਠ ਕੇ ਵੀ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ, ਸੂਰਜ ਛਿਪਣ ਤੋਂ ਬਾਅਦ, ਰਾਤ ਨੂੰ ਸੌਣ ਤੋਂ ਪਹਿਲਾਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਕਿਸੇ ਪ੍ਰੋਬਲਮ ਦੇ ਕਰਕੇ ਤੁਸੀਂ ਇਸ ਉਪਾਅ ਨੂੰ ਰਾਤ ਦੇ ਸਮੇਂ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਉਪਾਅ ਨੂੰ ਸੁਬਾਹ ਦੇ ਟਾਈਮ ਵੀ ਕਰ ਸਕਦੇ ਹੋ, ਬਟ ਕੋਸ਼ਿਸ਼ ਕਰਿਓ ਕਿ ਰਾਤ ਦੇ ਸਮੇਂ ਕਰਨ ਦੀ, ਕਿਉਂਕਿ ਰਾਤ ਦੇ ਸਮੇਂ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ। ਇਸੇ ਤਰ੍ਹਾਂ ਹੁਣ ਤੁਸੀਂ ਕਰਨਾ ਕਿ ਇਹ ਜਿਹੜੀਆਂ ਤੁਸੀਂ ਸਾਰੀਆਂ ਚੀਜ਼ਾਂ ਲਈਆਂ ਨੇ, ਇੱਕ ਕਪੂਰ ਲਿਆ, ਦੋ ਕਾਲੀਆਂ ਮਿਰਚਾਂ ਲਈਆਂ ਤੇ ਚਾਰ ਲੌਂਗ ਲਏ ਨੇ। ਇਹਨਾਂ ਨੂੰ ਜੇਕਰ ਤਾਂ ਤੁਸੀਂ ਮਿੱਟੀ ਦਾ ਦੀਵਾ ਲਿਆ ਉਸ ਦੇ ਵਿੱਚ ਰੱਖ ਲੈਣਾ ਤੇ ਜੇਕਰ ਤੁਸੀਂ ਕੋਈ ਕਟੋਰੀ ਜਾਂ ਪਲੇਟ ਲਈ ਕਿਸੇ ਵੀ ਧਾਤੂ ਦੀ, ਤਾਂ ਤੁਸੀਂ ਉਸ ਦੇ ਵਿੱਚ ਰੱਖ ਲੈਣਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਸ ਦੇ ਉੱਪਰ ਥੋੜਾ ਜਿਹਾ ਤੁਸੀਂ ਦੇਸੀ ਘਿਓ ਪਾ ਲੈਣਾ ਹੈ ਤੇ ਇਸ ਨੂੰ ਤੁਸੀਂ ਕੀ ਕਰਨਾ ਹੈ ਕਿ ਜਲਾ ਦੇਣਾ ਹੈ। ਜਲਾਉਣ ਦੇ ਸਮੇਂ ਤੁਸੀਂ ਇਸ ਚੀਜ਼ ਦੇ ਉੱਪਰ ਧਿਆਨ ਕਰਨਾ ਹੈ। ਮਹਾਦੇਵ ਦਾ ਧਿਆਨ ਧਰ ਕੇ ਤੁਸੀਂ ਪ੍ਰਾਰਥਨਾ ਕਰਨੀ ਆਪਣੇ ਮਨ ਦੇ ਵਿੱਚ। ਤੇ ਜੇਕਰ ਤੁਸੀਂ ਕਿਸੇ ਹੋਰ ਧਰਮ ਦੇ ਹੋ, ਕਿਸੇ ਹੋਰ ਪਰਮਾਤਮਾ ਨੂੰ ਮੰਨਦੇ ਹੋ, ਤਾਂ ਤੁਸੀਂ ਆਪਣੇ ਪਰਮਾਤਮਾ ਦਾ ਧਿਆਨ ਆਪਣੇ ਮਨ ਦੇ ਵਿੱਚ ਧਰ ਕੇ ਤੁਸੀਂ ਆਪਣੇ ਮਨ ਦੇ ਵਿੱਚ ਪ੍ਰਾਰਥਨਾ ਕਰਨੀ ਹੈ ਕਿ ਜੋ ਵੀ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਦੁਸ਼ਮਣ ਨੇ, ਜਿਨ੍ਹਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ, ਜੋ ਵੀ ਮੇਰੇ ਦੁਸ਼ਮਣ ਨੇ, ਜੋ ਮੇਰੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਕਾਲਾ ਜਾਦੂ ਟੂਣਾ ਕਰਵਾਉਂਦੇ ਨੇ, ਉਹ ਤੁਰੰਤ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਇਸੇ ਤਰ੍ਹਾਂ ਕਈ ਵਾਰ ਸਾਡੇ ਚੱਲਦੇ ਕੰਮ ਜਦੋਂ ਰੁਕ ਜਾਂਦੇ ਨੇ ਤੇ ਸਾਡੇ ਕੰਮਾਂ ਕਾਰਾਂ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੁੰਦਾ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੇਖ ਸੰਜੋਗ ਬੰਨੇ ਗਏ ਨੇ, ਤੇ ਇਸੇ ਤਰ੍ਹਾਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੰਧਨ ਕਿਰਿਆਵਾਂ ਦੀ ਪ੍ਰਾਰਥਨਾ ਕਰਕੇ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਮਨ ਹੀ ਮਨ ਬੋਲ ਦੇਣੀ। ਇਸੇ ਤਰ੍ਹਾਂ ਤੁਸੀਂ ਭੋਲੇਨਾਥ ਦਾ ਧਿਆਨ ਧਰ ਕੇ ਤੁਸੀਂ ਆਪਣੀ ਇਹ ਪ੍ਰਾਰਥਨਾ ਕਰ ਲੈਣੀ ਹੈ। ਭੋਲੇਨਾਥ ਅੱਗੇ ਇਸ ਤਰੀਕੇ ਪ੍ਰਾਰਥਨਾ ਕਰਨੀ ਹੈ ਕਿ ਆਪ ਤਾਂ ਤੁਸੀਂ ਇੰਨੇ ਭੋਲੇ ਹੋ ਤੇ ਆਪਣੇ ਭਗਤਾਂ ਦੀ ਥੋੜੀ ਜਿਹੀ ਪੂਜਾ ਦੇ ਨਾਲ ਹੀ ਉਹਨਾਂ ਤੇ ਇੰਨੇ ਪ੍ਰਸੰਨ ਹੋ ਜਾਂਦੇ ਹੋ ਤੇ ਉਹਨਾਂ ਨੂੰ ਇੰਨਾ ਵਰਦਾਨ ਤੇ ਇੰਨੀ ਕਿਰਪਾ ਕਰ ਦਿੰਦੇ ਹੋ। ਇਸੇ ਤਰ੍ਹਾਂ ਤੁਹਾਡਾ ਆਸ਼ੀਰਵਾਦ ਮੈਨੂੰ ਇੰਨਾ ਚਾਹੀਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਜੋ ਮੇਰੇ ਦੁਸ਼ਮਣ ਨੇ, ਜੋ ਮੇਰੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਉਹ ਤੁਰੰਤ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਪੂਰੀ ਸੱਚੀ ਸ਼ਰਧਾ ਦੇ ਨਾਲ ਤੁਸੀਂ ਮਹਾਦੇਵ ਦੇ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ। ਇਹ ਪ੍ਰਾਰਥਨਾ ਤੁਸੀਂ ਜਦੋਂ ਲੌਂਗ ਤੇ ਕਪੂਰ ਤੇ ਕਾਲੀ ਮਿਰਚ ਨੂੰ ਜਲਾਇਆ ਹੈ ਨਾ, ਤੇ ਜਿੰਨਾ ਸਮਾਂ ਉਹ ਜਲਦੇ ਰਹਿਣਗੇ ਓਨਾ ਸਮਾਂ ਤੁਸੀਂ ਆਪਣੀ ਪ੍ਰਾਰਥਨਾ ਕਰਦੇ ਰਹਿਣਾ। ਇਹ ਨਹੀਂ ਕਿ ਜਲਾ ਕੇ ਉਹ ਬਿਲਕੁਲ ਜਲ ਜਾਣ ਉਸ ਤੋਂ ਬਾਅਦ ਪ੍ਰਾਰਥਨਾ ਕਰਨੀ। ਜਿਵੇਂ ਹੀ ਤੁਸੀਂ ਇਹਨਾਂ ਨੂੰ ਜਲਾਉਣਾ ਉਸ ਸਮੇਂ ਹੀ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਸ਼ੁਰੂ ਕਰ ਦੇਣੀ ਹੈ। ਤੇ ਇਸੇ ਤਰ੍ਹਾਂ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀ ਤਰ੍ਹਾਂ ਜਲ ਕੇ ਰਾਖ ਹੋ ਜਾਣਗੀਆਂ ਤੇ ਤੁਸੀਂ ਕੀ ਕਰਨਾ ਹੈ, ਇਹਨਾਂ ਦੀ ਰਾਖ ਨੂੰ ਤੁਸੀਂ ਗਮਲੇ ਵਾਲੀ ਜਿਹੜੀ ਮਿੱਟੀ ਹੋਵੇਗੀ, ਤੁਹਾਡੇ ਘਰ ਦੇ ਵਿੱਚ ਪੌਦੇ ਲੱਗੇ ਹੋਣਗੇ ਗਮਲੇ 'ਚ, ਤੁਸੀਂ ਉਹ ਗਮਲੇ ਵਾਲੀ ਮਿੱਟੀ ਦੇ ਵਿੱਚ ਇਸ ਰਾਖ ਨੂੰ ਮਿਕਸ ਕਰ ਦੇਣਾ ਹੈ।
ਉਸ ਮਿੱਟੀ ਦੇ ਵਿੱਚ ਬਸ ਤੁਸੀਂ ਦਬਾ ਦੇਣਾ, ਬਸ ਇੰਨਾ ਹੀ ਤੁਸੀਂ ਕੰਮ ਕਰਨਾ ਹੈ। ਇਹ ਉਪਾਅ ਇੰਨੇ ਕੁ ਤਰੀਕੇ ਦੇ ਨਾਲ, ਇਸੇ ਹੀ ਵਿਧੀ ਦੇ ਨਾਲ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਜਿਹੜੇ ਵੀ ਦਿਨ ਸ਼ੁਰੂ ਕਰਨਾ ਹੈ ਨਾ, ਉਸ ਦਿਨ ਤੋਂ ਲੈ ਕੇ ਤੁਸੀਂ 7 ਦਿਨ ਲਗਾਤਾਰ ਕਰਨਾ ਹੈ। ਕਹਿਣ ਦਾ ਭਾਵ ਕਿ ਇੱਕ ਹਫ਼ਤਾ ਲਗਾਤਾਰ ਹੀ ਕਰਨਾ ਹੈ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ 7 ਦਿਨ ਲਗਾਤਾਰ ਕਰ ਲਓਗੇ ਨਾ, ਤੇ ਤੁਹਾਨੂੰ 8ਵੇਂ ਦਿਨ ਦੁਬਾਰਾ ਇਸ ਉਪਾਅ ਨੂੰ ਕਰਨ ਦੀ ਜ਼ਰੂਰਤ ਹੀ ਨਹੀਂ ਪਵੇਗੀ, ਕਿਉਂਕਿ ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਨਾ, ਉਹ ਜੜ੍ਹ ਤੋਂ ਹੀ ਖਤਮ ਹੋ ਜਾਣਗੇ ਤੇ ਤੁਹਾਡੇ ਦੁਸ਼ਮਣ ਤੁਹਾਡਾ ਚਾਹ ਕੇ ਕੁਝ ਵੀ ਨਹੀਂ ਵਿਗਾੜ ਪਾਉਣਗੇ। ਉਹਨਾਂ ਦੀ ਸਾਰੀ ਦੀ ਸਾਰੀ ਆਕੜ ਜਿਹੜੀ ਉਹ ਨਿਕਲ ਜਾਵੇਗੀ। ਕਿਉਂਕਿ ਇਹ ਜਿਹੜਾ ਉਪਾਅ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਹੈ ਨਾ, ਇਹ ਦੇਵੋਂ ਦੇ ਦੇਵ ਮਹਾਦੇਵ ਦੇ ਨਾਲ ਜੁੜਿਆ ਹੋਇਆ ਉਪਾਅ ਹੈ। ਕਿ ਜਦੋਂ ਮਹਾਦੇਵ ਕਿਸੇ ਵੀ ਵਿਅਕਤੀ ਦੇ ਨਾਲ ਖੜੇ ਹੋ ਜਾਂਦੇ ਨੇ ਤਾਂ ਉਦੋਂ ਉਹਨਾਂ ਦਾ ਕਾਲ ਆ ਕੇ ਵੀ ਕੁਝ ਵੀ ਨਹੀਂ ਵਿਗਾੜ ਸਕਦਾ ਤੇ ਦੁਸ਼ਮਣ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ, ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ 7 ਦਿਨ ਤੁਸੀਂ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਦੁਸ਼ਮਣਾਂ ਦੀ ਆਕੜ ਨਿਕਲ ਕੇ ਦੂਰ ਹੁੰਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਜਿਸ ਵੀਡੀਓ ਦੇ ਵਿੱਚ ਅਸੀਂ ਕਪੂਰ, 2 ਕਾਲੀ ਮਿਰਚ ਤੇ 4 ਲੌਂਗ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਿਆ। ਇਹ ਉਪਾਅ ਦੇਖਣ 'ਚ ਬਹੁਤ ਛੋਟਾ ਪਰ ਇਸ ਦੇ ਫਾਇਦੇ ਬਹੁਤ ਹੀ ਜ਼ਿਆਦਾ ਵੱਡੇ ਵੱਡੇ ਨੇ। ਇਹਨਾਂ ਨੂੰ ਜ਼ਰੂਰ ਤੁਸੀਂ ਇੱਕ ਵਾਰ ਕਰਕੇ ਦੇਖਿਓ, ਤੁਹਾਨੂੰ ਇਸ ਦੇ ਬਹੁਤ ਚਮਤਕਾਰੀ ਫਾਇਦੇ ਮਿਲਣਗੇ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।